ਲਓ ਵੀ ਦੋਸਤੋ, ਪਸ਼ੂ ਮੰਡੀ ਜਗਰਾਉਂ 'ਚ ਦੋ ਜਰਸੀਆਂ ਕਵਰ ਕਰਕੇ ਦਿਖਾਉਣਾ ਅੱਜ। ਦੋਨੇ ਬਹੁਤ ਚੰਗੀਆਂ ਤਾਜ਼ੀਆਂ ਸੂਈਆਂ। ਇਨਫੋਰਮੇਸ਼ਨ ਸਾਰੀ ਬਾਈ ਜੀ ਹੋਰਾਂ ਤੋਂ ਲੈ ਲੈਂਦੇ ਆ। ਸੋ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਮਲੇਰਕੋਟਲੇ ਕੋਲ ਸਰੌਦ ਪਿੰਡ ਆ ਵੀਰੇ।
ਠੀਕ, ਕਿਹੜਾ ਜ਼ਿਲ੍ਹਾ?
ਮਲੇਰਕੋਟਲਾ।
ਮਲੇਰਕੋਟਲਾ। ਤੇ ਮੰਡੀ 'ਚ ਆਪਾਂ ਅੱਜ ਕਿੰਨੇ ਜਾਨਵਰ ਲੈ ਕੇ ਆਏ ਜੀ?
ਆਪਾਂ ਦੋ ਲੈ ਕੇ ਆਏ ਵੀਰੇ ਅੱਜ ਜਰਸੀਆਂ।
ਦੋ ਜਰਸੀਆਂ ਲੈ ਕੇ ਆਏ ਆ ਜੀ।
ਹਾਂ।
ਠੀਕ ਆ, ਵਪਾਰ ਦਾ ਕੰਮ ਹੈ ਜੀ?
ਹਾਂ ਜੀ ਹਾਂ।
ਜਿਹੜੀ ਇੱਕ ਨੰਬਰ ਤੇ ਆਪਣੇ ਕੋਲ jersey ਖੜੀ ਆ, ਕਿੰਨਵਾਂ ਸੂਆ ਜੀ?
ਇਹਦਾ ਵੀ ਦੂਜਾ ਵੀਰੇ, ਉਹਦਾ ਵੀ ਦੂਜਾ।
ਅੱਛਾ, ਦੂਜਾ ਸੂਆ ਸੂਈ ਹੈ ਜੀ?
ਹਾਂ ਹਾਂ, ਸੂਈ ਹੋਈ ਆ।
ਕਿੰਨੇ ਸਮੇਂ ਦੀ ਸੂਈ ਹੈ ਜੀ?
ਇਹ ਸੂਈਆਂ ਨੇ ਦੋਨੇ।
ਅੱਛਾ, ਕੱਲ੍ਹ ਹੀ ਸੂਈਆਂ ਦੋਨੇ।
ਹਾਂ, ਇਹ ਥੱਲੇ 20 ਲੀਟਰ ਹੋਊਗਾ ਇਹਨਾਂ ਦੋਨਾਂ ਥੱਲੇ।
ਕਿੰਨਾ ਬੋਲਾ ਹੋਊਗਾ ਜੀ? ਤੇ ਬੱਚਾ ਕੀ ਦੇਗੀ ਜੀ?
20 ਬੱਚੀਆਂ ਨੇ ਮਗਰ ਦੋਨਾਂ ਦੇ।
ਮੁੱਲ ਕੀ ਰੱਖਿਆ ਜੀ ਆਪਾਂ?
ਮੁੱਲ ਇਹਦਾ 65,000।
ਕਿੰਨੇ ਹੀ ਦੇਵਾਂਗੇ ਜੀ?
ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ।
ਇੱਕ ਵਾਰੀ ਖੋਲ ਕੇ ਵਿਖਾ ਦਿਓ।
ਇੱਕ ਨੰਬਰ ਸੋਹਣੀ jersey ਬਾਈ ਜੀ ਹੋਰਾਂ ਦੀ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਕੱਲ ਦੀ ਸੂਈ, ਥੱਲੇ 20 ਕਿਲੋ ਬੋਲਾ ਇਸ ਟਾਈਮ ਠੰਡਾ ਤਿਆਰ ਆ, ਬੱਚਾ ਮਗਰ ਵੱਛੀ ਦੇਗੀ ਕਰਮ ਵਾਲੀ, ਦੂਜਾ ਸੂਆ ਸੂਈ ਆ। ਦੋਸਤੋ, weight ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ weight ਵਾਲੀ ਆ। ਕੱਲ ਦੀ ਸੂਈ, ਥੱਲੇ 20 ਕਿਲੋ ਬੋਲਾ ਤਿਆਰ ਆ, ਬੱਚਾ ਮਗਰ ਵੱਛੀ jersey. Weight ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ weight ਵਾਲੀ ਆ। ਦੋਸਤੋ, ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ। ਥਣ ਵੇਖ ਸਕਦੇ ਆ ਨੇੜ ਤੋਂ, ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। 2 ਨੰਬਰ ਵੱਛੀ ਤੁਹਾਨੂੰ ਤੋਰ ਕੇ ਵਿਖਾ ਦਿੰਦੇ ਆ, ਬਾਅਦ 'ਚ ਇਹਦੀ ਇਨਫੋਰਮੇਸ਼ਨ ਬਾਈ ਤੋਂ ਲੈ ਲੈਂਦੇ ਆ। ਦੋਸਤੋ, ਇਹ ਵੀ ਵੱਛੀ ਬਹੁਤ ਸੋਹਣੀ ਆ, ਬੂਥੀ ਬਾਥੀ ਵੇਖ ਸਕਦੇ ਆ, ਛੋਟਾ ਕੰਨ ਆ, ਬੋਦੀ ਵਾਲੀ jersey. ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਇਹ ਵੀ ਦੋਸਤੋ ਤਾਜ਼ੀ ਸੂਈ ਆ। ਬੈਕ ਤੋਂ ਵੇਖ ਸਕਦੇ ਆ, ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬੂਥੀ ਬਾਥੀ ਬਹੁਤ ਸੋਹਣੀ ਆ, ਛੋਟਾ ਕੰਨ ਆ, ਬੋਦੀ ਵਾਲੀ jersey. ਬੈਕ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ। ਬੱਚਾ ਮਗਰ ਵੱਛੀ jersey. ਇਨਫੋਰਮੇਸ਼ਨ ਬਾਈ ਤੋਂ ਲੈ ਲੈਂਦੇ ਆ।
ਹਾਂਜੀ, ਜਿਹੜੀ 2 ਨੰਬਰ ਤੇ jersey ਆਪਣੇ ਕੋਲੇ, ਇਹ ਕਿੰਨਵਾਂ ਸੂਆ ਸੂਈ ਹੈ ਜੀ?
ਹਾਂ ਵੀਰੇ, ਇਹ ਦੂਜੇ।
ਦੂਜਾ ਸੂਆ। ਕਿੰਨਾ ਸਮਾਂ ਹੋ ਗਿਆ ਜੀ?
ਇਹ ਕੱਲ ਹੀ।
ਕੱਲ੍ਹ ਹੀ ਸੂਈ ਆ।
ਹਾਂ, ਬੋਲਾ ਜੀ।
ਤੇ ਕੀ ਬੱਚਾ ਦੇਗੀ ਜੀ?
ਮਗਰ ਬੱਚੀ।
ਕਿੰਨਾ ਬੋਲਾ ਹੋਊਗਾ ਇਸ ਟਾਈਮ ਜੀ?
ਇਹਦੇ ਥੱਲੇ ਹੋਊ 20 ਕੁ ਲੀਟਰ ਵੀਰੇ।
20 ਲੀਟਰ ਬੋਲਾ।
ਹਾਂ,
ਦੁੱਧ ਕਿੰਨਾ ਕੁ ਪਿਆ ਜੀ?
20 ਪਲੱਸ ਹੀ ਕਰੂ ਦੁੱਧ।
20 ਪਾਸ। ਤੇ ਆਪਣਾ ਇੱਕ ਰੇਟ ਕੀ ਰੱਖਿਆ ਇਹਦਾ?
ਹਾਂ, ਇਹਦਾ 70,000।
70,000।
ਹਾਂ,
ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਮੋਬਾਈਲ ਨੰਬਰ 99140 37212।
ਦੁਬਾਰਾ ਫਿਰ ਜੀ।
99140 37212।
ਠੀਕ ਆ, ਧੰਨਵਾਦ ਜੀ।